ਕੈ ਰੋਂ ਦੀ ਬੋ ਚੀ ਗਈ ਵਦਣ ਤਾਂ ਮੰਮੀ ਮੇਰੀ ਨੇ ਕਿ ਆ ਵੀ ਕਹਿੰਦੀ ਦੋ ਤਿੰਨ ਰਹਿ ਲਾ ਪਰ ਹੀ ਨਹੀਂ ਕਹਿੰਦੀ ਨਹੀਂ ਮੈਂ ਮੇ ਲੋਕਾਂ ਨੇ ਕਹਿਣਾ ਇਹਨੂੰ ਦਸਣ ਆਨੀ ਹੁੰਦਾ ਹਨ ਵੀ ਇਹ ਤਾਂ ਇੱਥੇ ਰਹਿੰਦੀ ਆ ਅਸੀਂ ਉਹਦੇ ਵਾਲੋਂ ਬਹੁਤ ਦੁਖੀ ਸੀਗੇ ਜਿੱਦਾਂ ਅਸੀਂ ਆਪਣੇ ਪੈ ਨਹੀਂ ਸਾਰੀਆਂ ਪੈਣਾ ਆਪਣੇ ਘਰੇ ਸੁਖਾਂ ਸੀਗੀਆਂ ਪਰ ਇਹਦੇ ਵਾਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ ਜ਼ਰੂਰੀ ਮੈਰਿਜ ਹੋਈ ਸੀ ਨਾ ਉਦੋਂ ਤੇ ਥੋੜੇ ਚਿਰ ਬਾਅਦ ਹੀ ਲੜਾਈ ਝਗੜਾ ਕਰਨ ਲੱਪ ਪੈ ਸੀ ਉਹਦੇ ਨਾਲ 我的。Well ਕਹਿੰਦੀ ਸਾਡੀ ਨਾਲ ਆ ਕੇ ਲੈ ਆ ਨਾ ਮੇਰੀ ਸ਼ੋਭਾ ਕਹਿਣਾ ਚੱਲ ਛੱਡ ਪਰਾਂ ਵੀ ਨਹੀਂ ਤੇਰੀ ਨਵਦੀ ਤੇ ਤੂੰ ਛੱਡ ਚੜਾ ਕਰਨਾ ਕਹਿੰਦੀ ਲੋਕਾਂ ਨੇ ਕਹਿਣਾ ਤੈਨੂੰ ਇਹਨੂੰ ਗਸਣਾ ਨਹੀਂ ਆਉਂਦਾ ਹੈਗਾ ਲੋਕੀ ਕੀ ਕਹਿਣਗੇ ਆਪਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਚੱਲ ਤੂੰ ਜ ਚੰਗਾ ਮਾੜਾ ਸੀ ਤੇਰਾ ਹੋਰ ਕਿਤੇ ਕਰ ਦੇਵਾਂਗੇ ਵੀ ਤੂੰ ਸਵੇਰੇ ਮੈਨੂੰ ਫੋਨ ਆਇਆ ਮੈਂ ਰੋਟੀ ਬਣਾਉਂਦੀ ਸੀ ਕਾਕੇ ਨੇ ਜਾਣਾ ਸੀ ਕੰਮ ਤੇ ਤੇ ਇਹਨੇ ਫੋਨ ਕੀਤਾ ਪਰ ਉਹਨੇ ਨੇ ਉਦਾਂ ਕਰੀ ਦੀ ਇਹਨੇ ਸਾਨੂੰ ਫੋਨ ਨਹੀਂ ਕੀਤਾ ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀ ਇਹਨੇ ਫੋਨ ਕੀਤਾ ਕਹਿੰਦਾ ਰਾਜਵਿੰਦਰ ਬੋਲਦੀ ਚੱਲਦੀ ਨਹੀਂ ਗਈ ਤੇ ਕਹਿੰਦਾ ਇਹਦਾ ਬਾਥਰੂਮ ਨਿਕਲ ਗਿਆ ਵਿੱਚ ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ ਇਹ ਜਾਣ ਕੇ ਫਿਰ ਮੈਂ ਟਿਕੂਰੀ ਕਰਨ ਦਾ ਕਰਕੇ ਜਲੰਦਰ ਲੈ ਕੇ ਗਿਆ ਫੇ ਨੇ ਘੜੀਕ ਤਾਂ ਫੇ ਫੋਨ ਕਰ ਦਿੱਤਾ ਸੀ ਤਿਆਰ ਹੋਣ ਲੱਪਾ ਮੇਰੇ ਘਰ ਆਇਆ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ ਕਹਿੰਦਾ ਆਪਾਂ ਚੱਲ ਚਾਲਦੇ ਆ ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ ਉਹ ਦੂ ਛੋਟੀ ਨੂੰ ਮੈਂ ਕੀਤਾ ਮੈਂ ਕਹਿੰਦਾ ਦੂ ਆ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ ਇਹਨੇ ਇਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ ਇਹਨੇ ਬਾਅਦ ਵਿੱਚ ਫੇ ਫੋਨ ਕਰ ਦਿੱਤਾ ਕਹਿੰਦਾ ਉਹ ਮੁੱਕ ਗਈ ਆ ਇਨਾਂ ਦਾ ਨਾਮ ਸੀਗਾ ਜਿਹੜਾ ਪ੍ਰੋਣੇ ਦਾ ਨਾਮ ਸੀਗਾ ਅਮਰੀਕ ਸਿੰਘ ਕਿੰਨਾ ਚਿਰ ਹੋਇਆ ਮੇਰੇ ਭਾਈ 9 ਸਾਲ ਹੋ ਗਏ ਕੀ ਕਾਰਨ ਲੱਗਦਾ ਇਹ ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ ਜਿੱਦਾਂ ਝਗੜਾ ਬਹੁਤ ਭਾਰੀ ਹੋਇਆ ਬਹੁਤ ਭਾਰੀ ਇੱਥੇ ਵੀ ਫੈਸਲਾ ਹੋਇਆ ਜਲੰਧਰ ਵੀ ਗਏ ਸੀ ਅਸੀਂ ਅਸੀਂ ਦਰਖਾਸਤ ਦਿੱਤੀ ਸੀ ਇਹਦੋਂ ਵੀ ਇਹਨਾਂ ਨੇ ਬਹੁਤ ਕੁੱਟਿਆ ਮਾਰਿਆ ਸੀਗਾ ਉਹਨੂੰ ਮੇਰੀ ਛੋਟੀ ਭੈਣ ਤਾਂ ਮੇਰਾ ਭਾਣ ਜਾ ਰਹਿੰਦਾ ਸੀ ਉਹ ਲੈਣ ਗਏ ਉਹਨਾਂ ਨੂੰ ਵੀ ਮੇਰੀ ਛੋਟੀ ਭੈਣ ਨੂੰ ਵੀ ਇਹਨਾਂ ਨੇ ਕੁੱਟੇ ਆ ਸਕਾ ਉਦੋਂ ਉਦੋਂ ਇਹਦਾ ਸੌਰਾ ਵੀ ਜਿੰਦਾ ਸੀ ਹੁਣ ਇਹਦਾ ਸੌਰਾ ਵੀ ਇਹਦੇ ਸੌਰੇ ਦੀ ਡੈਥ ਹੋਈ ਪਰਸੋਂ ਆਈ ਇੱਥੇ ਆਈ ਇਹ ਮੰਮੀ ਮੇਰੀ ਕੋ ਮੰਮੀ ਮੇਰੀ ਨੂੰ ਕਹਿੰਦੀ ਆ ਕਿ ਮੈਨਾਂ ਮੇਰੀ ਸੱਸ ਬਹੁਤ ਲੜਦੀ ਬੋਲਦੀ ਆ ਕਹੇ ਰੋਂਦੀ ਬਹੁਤ ਸਗੀ ਵਦਣ ਤੇ ਮੰਮੀ ਮੇਰੀ ਨੇ ਕਿਹਾ ਵੀ ਕਹਿੰਦੀ ਦੋ ਦਿਨ ਰਹਿ ਲਾ ਤਾਂ ਰਹੀ ਨਹੀਂ ਕਹਿੰਦੀ ਨਹੀਂ ਮੈਂ ਮੇਰੇ ਲੋਕਾਂ ਨੇ ਕਹਿਣਾ ਇਹਨੂੰ ਦੱਸਣਾ ਨਹੀਂ ਆਉਂਦਾ ਕਹਿੰਦੀ ਦੀਏ ਤਾਂ ਇੱਥੇ ਰਹਿੰਦੀ ਆ ਅਸੀਂ ਉਹਦੇ ਵਾਲੋ ਬਹੁਤ ਦੁਖੀ ਸੀਗੇ ਜਦੋਂ ਅਸੀਂ ਆਪਣੇ ਪੈ ਨਹੀਂ ਸਾਰੀਆਂ ਪੈਣਾ ਆਪਣੇ ਘਰੇ ਸੁਖਾਂ ਸੀਗੀਆਂ ਪਰ ਇਹਦੇ ਵਾਲੋ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ ਜਦੋਂ ਦੀ ਮੈਰਿਜ ਹੋਈ ਸੀ ਨਾ ਉਦੋਂ ਤੇ ਥੋੜੇ ਚਿਰ ਬਾਅਦ ਹੀ ਲੜਾਈ ਝਗੜਾ ਕਰਨ ਲੱਪ ਪੈ ਸੀ ਉਹਦੇ ਨਾਲ ਉਦੇ ਨਾਲ ਬਹੁਤ ਲੜਦੇ ਬੋਲਦੇ ਸੀ ਇਹਨੇ ਸਾਨੂੰ ਫੋਨ ਤੇ ਦੱਸਣਾ ਵੀ ਅਸੀਂ ਕਹਿਣਾ ਚੱਲ ਛੱਡ ਪਰਾਂ ਵੀ ਨਹੀਂ ਤੇਰੀ ਨੈਵਦੀ ਤੂੰ ਛੱਡ ਚੜਾ ਕਰ ਲੈ ਕਹਿੰਦੀ ਲੋਕਾਂ ਨੇ ਕਹਿਣਾ ਤੈਨੂੰ ਇਹਨੂੰ ਬਸਣਾ ਨਹੀਂ ਆਉਂਦਾ ਹੈਗਾ ਲੋਕੀ ਕੀ ਕਹਿਣਗੇ ਆਪਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਚੱਲ ਤੂੰ ਜ ਚੰਗਾ ਮਾੜਾ ਸੀ ਤੇਰਾ ਹੋਰ ਕਿਤੇ ਕਰ ਦੇਵਾਂਗੇ ਵੀ ਤੂੰ ਛੱਡ ਪਰਾਂ ਪਰ ਇਹਨੇ ਪਰੋਣੇ ਨੇ ਹਨਾ ਜਦੋਂ ਜਲੰਧਰ ਜੀ ਸਾਡਾ ਪਰਚਾ ਉਦੋਂ ਇਹਨੇ ਹਨਾ ਪਤਿਆ ਕੇ ਇਹਨੂੰ ਇਹਨੂੰ ਲੈ ਗਿਆ ਕਹਿੰਦਾ ਕੋਈ ਗੱਲ ਨਹੀਂ ਆ ਕਿ ਨਾ ਤੂੰ ਹੁਣ ਆ ਜਾ ਪਣਾ ਨਹੀਂ ਮੈਂ ਮਾਫੀ ਮੰਗਦਾ ਤੇਰੇ ਕੋਲ ਹੁਣੇ ਪਤਿਆ ਕੇ ਤਿੰਨ ਕਿ ਮਹੀਨੇ ਹੋਏ ਸੀ ਪਤਿਆ ਕੇ ਹੀ ਲਗਿਆ ਸੀ ਇਹ ਆਲੋ ਆਲ ਦੀ ਮੈਰਿਜ ਕਿੱਥੇ ਹੋਈ ਸੀ ਇਹ ਤਾਂ ਲਵੰਡੀਸ ਨੇ ਫੋਨ ਤੁਸੀਂ ਕਿ ਮੈਂ ਪਾਉਂ ਅਸੀਂ ਤਾਂ ਇਹ ਸਾਨੂੰ ਇਨਸਾਫ ਚਾਹੀਦਾ ਆ ਮੇਨਾਈ ਚੰਗੀ ਨਹੀਂ ਲੱਗ ਰਹੀ ਸੀ ਕਿ ਤਾ ਸਾਨੂੰ ਆਪ ਸਾਡੇ ਪੱਲੇ ਪਾ ਦਿੰਦੇ ਨਹੀਂ ਸੀ ਜੇ ਛੱਡ ਦਿੰਦੇ ਇਹ ਪਹਿਲਾਂ ਰਹਿ ਕੇ ਕਈ ਉਦੋਂ ਵੀ ਇਹ ਜਨਾਨੀ ਲਈ ਫਿਰ ਕੋਲੋਂ ਵੀ ਇਹ ਗਾਲਾਂ ਕੱਢਵਾਂ ਦੱਸਗਾ ਮੇਰੀ ਭੈਣ ਨੂੰ ਹਾਂ ਜੀ ਕੀ ਨਾਮ ਜੀ ਸਰਬਜੀਤ ਕੋ ਕੀ ਗੱਲਬਾਤ ਕਰਨੀ ਗੱਲਬਾਤ ਇਹ ਹੈ ਜੀ ਅਸੀਂ ਮੰਗ ਕਰਦੇ ਆ ਵੀ ਸਾਨੂੰ ਇਨਸਾਫ਼ ਦਿੱਤਾ ਜਾਵੇ ਇਦਾਂ ਦਾ ਕਿਸੇ ਦੇ ਅੱਗੇ ਵੀ 6 ਮਹੀਨੇ ਰਹਿ ਕੇ ਗਈ ਸੀ ਉਹ ਕੋਈ ਜਨਾਨੀ ਚਲੰਦਰ ਦੀ ਸੀ ਜਿਹਨੂੰ ਇਹ ਲਈ ਫਿਰਦਾ ਸੀਗਾ ਸੀ ਵੀ ਉਹ ਕੁੜੀ ਨੂੰ ਕਿਹਾ ਵੀ ਤੂੰ ਛੱਡ ਕਹਿੜਾ ਇਹਦਾ ਕਹਿੰਦੀ ਨਹੀਂ ਮੈਂ ਜਾਣਾ ਹੀ ਉੱਥੇ ਉਦੋਂ ਪਤਿਆ ਆ ਕੇ ਲੈ ਗਿਆ ਇਹਨੂੰ ਮੜ ਕੇ ਉਹਦੇ ਦਿਲ ਦੇ ਵਿੱਚ ਸੀ ਕਿ ਵੀ ਮੈਂ ਇਦਾਂ ਕਰਨੀ ਆ ਸਸਨਣਾਨ ਵੀ ਕੱਲ ਕੰਡ ਵੀ ਉਹਨੇ ਖੂਨ ਕੀਤਾ ਸੀਗਾ ਕਹਿੰਦੀ ਸੀ ਮੇ ਨਾਲ ਲੜਦਿਆਂ ਬੋਲਦਿਆਂ ਆਏ ਇਹ ਕਹਿੰਦੀ ਸੀ ਮਿਹੇ ਦੇ ਪੈਸੇ ਵੀ ਕੱਢ ਕੇ ਲੈ ਗਈ ਆ ਇਹਦੀ ਸੱਸ ਅਦੀਪ ਨਿੱਕੀ ਨਾਮ ਦੀ ਬਲਵੀਰ ਕੋਰ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਘਟਨਾ ਬਾਰੇ ਇਹਨਾਂ ਘਟਨਾ ਬਾਰੇ ਜਿੱਦਾਂ ਬਾਜੀ ਅੱਜ ਸਾਡੇ ਨਾਲ ਹੋਈ ਇਹ ਤਾਂ ਕਿਸੇ ਨਾਲ ਨਾ ਹੋਵੇ ਕਿਉਂਕਿ ਅਸੀਂ ਪੰਜ ਪੈਣਾ ਸਾਡੇ ਪਰ ਹੈ ਨਹੀਂ ਕੋਈ ਇਹ ਜਦੋਂ ਮਨ ਦੀ ਕੁੱਟਦਾ ਮਾਰਦਾ ਸੀ ਸਾਡੇ ਇਨਸਾਨ ਹੋ ਗਿਆ ਇਹ ਉਦੋਂ ਵੀ ਕੁੱਟ ਮਾਰ ਕੇ ਜਦੋਂ ਜੀ ਕਰਦਾ ਉਦੋਂ ਹੀ ਛੱਡ ਜਾਂਦਾ ਕੁੱਟਦਾ ਮਾਰਦਾ ਕੌਣ ਸੀ ਇਹਦੇ ਘਰ ਵਾਲਾ ਨਾਲ ਹੀ ਇਹਦੀ ਸੱਸ ਸੱਸ ਤਾਂ ਦੇਦੀ ਇਹ ਬਹੁਤ ਦਰਦੇ ਸੀ ਤਿੰਨ ਨੀਂਗਲੇ ਹੋਏ ਸੀ ਤਿੰਨ ਨਹੀਂ ਜਣੇ ਨਾਮ ਕੀ ਕਰਾਉਲੇ ਦਾ ਕਮਰੀ ਸੰਗਤ ਹੋਂ ਤੁਸੀਂ ਕੀ ਮੰਨਤਾ ਹੋ ਹੱਕ ਚਾਹੀਦਾ ਕਾਨੂੰਨ ਦੀ ਸਾਬ ਚਾਹੀਦਾ ਆਨ ਸਾਬ ਚਾਹੀਦਾ ਕਮਰੀ ਇਦਾਂ ਅੱਜ ਸਾਡੇ ਨਾਲ ਹੋਈ ਗਾਂ ਨਾਲ ਕਿਸੇ ਨਾਲ ਅੱਜ ਜਦੋਂ ਤੁਸੀਂ ਕੁੜੀ ਦੀ ਲਾਸ਼ ਦੇਖੀ ਆ ਤੁਹਾਨੂੰ ਕੀ ਲੱਗਦਾ ਸਾਨੂੰ ਲੱਗਦਾ ਵੀ ਇਦਾਂ ਰੱਸੀ ਪਾ ਕੇ ਇਹਨੇ ਪਿੱਛੇ ਗਲ ਕੋਟ ਸਿਟਿਆ ਆ ਪਈ ਦਾ ਤਾਂ ਬਾਥਰੂਮ ਬੇੜ ਤੇ ਨਿਕਲਿਆ ਮਾਰੀ ਗਈ ਆ ਜਦੋਂ ਮੈਂ ਫੋਨ ਕੀਤਾ ਬਾਬ ਸਰਾਜਵਿੰਦਰ ਦੇ ਫੋਨ ਤੇ ਮੈਂ ਕਹਾਂ ਕਿੱਥੇ ਮੈਂ ਕਹਾ ਬੋਲੀ ਨਹੀਂ ਕਹਿੰਦਾ ਮੈਂ ਕਹਾ ਤੂੰ ਦੇਖ ਹੈਗੀ ਵੀ ਆ ਮੇਰੇ ਪੈਂਦੀ ਲੈਂਦੀ ਇਹੇ ਮੂੰਹ ਆ ਨਿਕਲੀ ਵੀ ਹੈ ਨਹੀਂ ਕਿ ਕਿਉਂਕਿ ਇਹਨਾਂ ਨੂੰ ਸਾਨੂੰ ਪਤਾ ਤੇ ਵੀ ਇਹਨਾਂ ਨੇ ਕੁਝ ਨਾ ਕੁਝ ਕਰ ਦੇਣਾ ਅਜੀ ਬਹੁਤ ਡੱਕਦੇ ਸੀ ਕੁੜੀ ਨੂੰ ਵੀ ਨਾ ਜਾ ਨਾ ਜਾ ਪਰ ਉਹ ਕਹਿੰਦੀ ਸੀ ਮੇਰਾ ਘਰ ਆ ਮੇਰਾ ਘਰ ਨਾਲ ਸੀ ਰਿਸ਼ਤੇਦਾਰ ਸਾਰੇ ਫੋਨ ਕਰਦੇ ਸੀ ਫੋਨ ਨਹੀਂ ਸੀ ਚੱਕ ਰਿਹਾ ਕਿਉਂਕਿ ਉਹ ਡੌਰ ਸੀ ਸਾਨੂੰ ਇਸ ਗੱਲ ਦਾ ਕਿ ਕੁੜੀ ਮਾਰ ਦਿੱਤੀ ਇਹਨਾਂ ਨੇ ਸਾਨੂੰ ਜਦੋਂ ਡੈੱਡ ਬੋਡੀ ਹੋ ਗਈ ਇਹਦੇ ਘਰੇ ਗਏ ਆ ਅਸੀਂ ਮੰਜੇ ਦੇ ਲਾਸ਼ ਦੇਖੀ ਐ ਕਿਾ ਚਲੋ ਇਹ ਕਹਿੰਦੇ ਅਟੈਕ ਹੋ ਗਿਆ ਅਟੈਕ ਹੀ ਮੰਨ ਲਿਆ ਸਕਦਾ ਕਪੜਾ ਚੱਕ ਕੇ ਬੀਰ ਦਾ ਦਰਦ ਸਰਪੰਚ ਜਾਨ ਸਰ ਨੂੰ ਫੋਟੋ ਦੇ ਤੇ ਵੀ ਨਿਸ਼ਾਨ ਪਏ ਹੋਏ ਰੱਸੀ ਦੇ ਨਿਸ਼ਾਨ ਸਦੇ ਸਰ ਪਤਾ ਨਹੀਂ ਕਦ ਨਾਲ ਮਾਰੀ ਸਾਨੂੰ ਪਤਾ ਕਦ ਕੋਟਿਆ ਚੁੰਨੀ ਪਾਈ ਇਹ ਪਤਾ ਨਹੀਂ ਤੁਸੀਂ ਡੈੱਡ ਬੋਡੀ ਦੇਖੀ ਜਾ ਕੇ ਹਾਂਜੀ ਸਰ ਸਰ ਕੀ ਮਾਮਲਾ ਕੀ ਹੈ ਅੱਜ ਸਵੇਰੇ ਕੈਲੀ ਹੋਤੇ ਇੱਕ ਇਨ ਪਰਮਿਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਜਨਾਨੀ ਦੀ ਛੱਕੀ ਹਲਾਚ ਮੌਤ ਹੋਈ ਹੈ ਜੇ ਸਬੰਧ ਚੌਕੀ ਇੰਤਿਆਜ਼ ਦੁੱਗੀ ਐਸਚਓ सदर ਬਾਅਦ ਵਿੱਚ ਮੈਂਮੀ ਔਕਾ ਦੇ ਕੋਡੇ ਸੀ ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਨਾਮ ਦੀ ਹੈਗੀ ਆ ਜਨਾਨੀ ਪਿੰਟੀ ਕਸਾਲੋਂ ਮਾਰਾ ਹੈ ਦੀ ਇਹਦਾ ਕਰੀਬ 9 ਸਾਲ ਪਹਿਲਾਂ ਅਮਰੀਕ ਸਿੰਘ ਸਾਨੂੰ ਪੂਰਨ ਚੰਦਵਾਸੀ ਤਲਵੰਡੀ ਚਲੇ ਮਨਾ ਵਿਆਹ ਹੋਇਆ ਸੀ ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ ਜਦੋਂ ਤੋਂ ਇਹਨਾਂ ਦਾ ਵਿਆਹ ਹੋਇਆ ਉਦੋਂ ਤੋਂ ਇਹਨਾਂ ਦਾ ਆਪਸੀ ਪਰਿਵਾਰਕ ਰਿਸ਼ਤ ਨਹੀਂ ਰਿhta ਸੀ ਜਿਹਦੇ ਸਬੰਧੀ ਕਈ ਵਾਰ ਬਚਾਤਾਂ ਨਾਲ ਫੈਸਲੇ ਕਰਾਏ ਆ ਇੱਕ ਦੋ ਵਾਰ ਥਾਣੇ ਸ਼ਦਰ ਉੱਗੀ ਚੌਕੀ ਤੇ ਹੁਣ ਲਾਸਟ 6 ਮਹੀਨੇ ਪਹਿਲਾਂ ਮਹਿਲਾ ਮੰਡਲ ਦੇ ਅੰਦਰ ਵੀ ਫੈਸਲਾ ਹੋਇਆ ਪਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿੰਦਾ ਸੀ ਉਸੇ ਤਹਿਤ ਇਹ ਜਿਹੜਾ ਆ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ ਇਹਨੇ ਆਪਣੀ ਛਾਲੀ ਨੂੰ ਫੋਨ ਕਰਕੇ ਦੱਸਿਆ ਕਿ ਰਾਜਵੰਦਰ ਕੌਰ ਦੀ ਸਿਹਤ ਠੀਕ ਨਹੀਂ ਗਈ ਉਹ ਪੋਰਚਲ ਨਹੀਂ ਗਈ ਅਤਲਾਹ ਮਿੰਟ ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਨਾਨੀ ਆ ਇਹਦਾ ਉਹ ਯਾਰ ਇਹਦੀ ਭੈਣ ਮਾਂ ਚਾਚੇ ਦਾ ਮੁੰਡਾ ਮੌਕੇ ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਨਾਨੀ ਮਰੀ ਪਈ ਸੀ ਉਹਦੇ ਗਾਲ ਦੇ ਵਿੱਚ ਇੱਕ ਨਿਸ਼ਾਨ ਸੀ ਜਿਹਦੇ ਉੱਤੇ ਚੁੰਨੀ ਜਾਂ ਫਿਰ ਰੱਸੀ ਨਾਲ ਗਾਲ ਘੁੱਟਣ ਦਾ ਸੀਗਾ ਠੀਕ ਆ ਉਹ ਨਹੀਂ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ ਕੌਰ ਅਤੇ ਇੱਕ ਛੋਟਾ ਭਰਾਇਆ ਦਸਕਰਨ ਸਿੰਘ ਦੱਸਾ ਉਹਦੇ ਨਾਲ ਮਿਲ ਕੇ ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਿਵਾਰ ਛੱਤ ਹੇਲੇ ਰਿਹਾ ਸੀ ਨਾਲ ਮਿਲ ਕੇ ਮਾਰ ਦਿੱਤਾ ਹੈ ਜੋ ਬਿਆਨ ਲੈ ਕੇ ਹੁਣ ਅਸੀਂ ਪਰਚਾ ਦਰਜ ਕਰਾ ਰਹੇ ਹਾਂ ਉਸ ਤੋਂ ਬਾਅਦ ਤਫ਼ਤੀਸ਼ ਤਰ੍ਹਾਂ ਜਿੱਦਾਂ ਜਿੱਦਾਂ ਸਾਹਮਣੇ ਫੈਕਟ ਸੌਣ ਉਹਦੇ ਬਥਾ ਬਥਰੀ ਤਫ਼ਤੀਸ਼ ਸ਼ਾਮਿਲ ਵਿੱਚ ਡੇਲਦੀ ਜਾਊਗੀ ਜੋ ਜੋ ਵੀ ਬੰਦਾ ਦੋਸ਼ੀ ਤਰ੍ਹਾਂ ਇਹ ਤਫ਼ਤੀਸ਼ ਸਾਹਮਣੇ ਆਊਗਾ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਕਰ ਲੋਗੀ ਸਰ ਕਿਹੜੀਆਂ ਧਾਰਾਵਾਂ ਦੇ ਅਧੀਨ ਮਾਮਲਾ ਦਰਜ ਕੀਤਾ ਜਾਵੇਗਾ ਮਾਮਲਾ ਜੀ ਦੇਖੋ ਇਹ ਕਤਲ ਦਾ ਮਾਮਲਾ ਤੇ ਉੱਥੋਂ ਤੋਂ